ਰਾਮ ਰਾਮ ਜੀ, ਰਾਮ ਰਾਮ। ਸੌਰੀ, ਉਹ ਨਾ ਨੈਟਵਰਕ ਥੋੜ੍ਹਾ ਜਿਹਾ। ਹੋਰ ਜੀ, ਘਰ ਪਰਿਵਾਰ ਸਾਰਾ ਠੀਕ ਠਾਕ, ਵਧੀਆ ਜੀ? ਇਹ ਨਾ ਆਪਣੇ ਬਠਿੰਡੇ ਨਾ ਆਪਣਾ ਕੀ, ਨਹੀਂ, ਨਹੀਂ, ਉਹ ਨੈਟਵਰਕ ਦੀ ਥੋੜ੍ਹੀ ਪ੍ਰੋਬਲਮ ਸੀਗੀ, ਉਹਦੇ ਕਰਕੇ। ਆਪਣੇ ਵਿਸ਼ਾਲ ਜਾਗਰਣ ਗਰੁੱਪ ਹੈ ਆਪਣੇ ਬਠਿੰਡੇ ਦੇ ਵਿੱਚ ਜੀ, ਤੇ ਉਹਨਾਂ ਦੇ ਨਾਲ ਜੁੜੇ ਹੋਏ ਆ। ਤੇ ਮਾਤਾ ਰਾਣੀ ਦੀ ਹਨਾ ਮਿਹਰ ਬਸ ਜਿੰਨਾ ਕੁ ਹਨਾ। ਨਹੀਂ, ਨਹੀਂ। ਉਹ ਤਾਂ ਚਲੋ ਹੁਣ ਆਪਾਂ ਲਾਈਵ ਬੈਠੇ ਹਾਂ ਹਨਾ, ਉਹਦੇ ਕਹਿਣ ਨੂੰ ਕਹਿੰਦਾ ਦੁਨੀਆ ਸਾਹਮਣੇ ਨਹੀਂ, ਕਹਿੰਦਾ ਜੇ ਰੋਣਾ ਤਾਂ ਕਹਿੰਦਾ ਉਹ ਮਾਲਕ ਅੱਗੇ ਰੋਵੋ ਹਨਾ। ਆਹ ਚੱਕਰ ਪੈ ਜਾਂਦਾ। ਹੋਰ ਘਰ ਪਰਿਵਾਰ ਸਾਰਾ ਵਧੀਆ ਜੀ? ਤੇ ਇੱਕ ਮੈਂ ਸੱਚ ਹੋਰ ਕਹਿ ਰਿਹਾ ਸੀ, ਆਪਣੇ ਨਾ ਭਰਾ ਹੈਗੇ ਨੇ ਆਪਣੇ ਬਠਿੰਡੇ ਹੀ ਨਾ ਸਟੂਡੀਓ ਆਪਣਾ, ਆਪਣੇ ਵੱਡੇ ਭਰਾ ਨੇ ਵਿੱਕਾ ਮਨਹਾਰ ਜੀ, ਤੇ ਉਸਤਾਦ ਨੇ ਆਪਣੇ, ਵੈਸੇ ਤਾਂ ਉਹ ਉਸਤਾਦ ਨੇ। ਤੇ ਕਦੇ ਹਨਾ ਕੋਈ ਮਿਊਜ਼ਿਕ ਵਗੈਰਾ ਦਾ ਹਨਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਭਜਨ ਵਗੈਰਾ ਬੰਦਗੀ ਕੋਈ ਕਰਨਾ ਹੁੰਦਾ, ਕੋਈ ਭਜਨ ਵਗੈਰਾ ਵੀ ਜੇ ਰਿਕਾਰਡ ਕਰਨਾ ਹੁੰਦਾ ਤਾਂ ਹਨਾ, ਤਾਂ ਸਾਡੇ ਲਈ ਕੋਈ ਸੇਵਾ ਹੋਈ ਤਾਂ ਜ਼ਰੂਰ ਦੱਸਿਓ ਮਹਾਰਾਜ। ਭਜਨ ਤਾਂ ਆਪਣਾ ਅੱਜ ਵਿੱਚ ਹੀ ਰਹਿ ਗਿਆ ਸੀਗਾ।
ਇੱਕ ਨਾ ਸਟਾਰਟਿੰਗ ਦੇ ਵਿੱਚ ਲਿਖਿਆ ਸੀਗਾ ਜੀ, ਕਹਿੰਦਾ ਇਹ ਫਸਟ ਭਜਨ ਸੀਗਾ ਮੇਰਾ ਜੀ, ਮੈਂ ਉਦੋਂ ਲਿਖਿਆ ਸੀਗਾ ਇਹ। ਉਹ ਕਹਿੰਦਾ, ਹੈ ਤਾਂ ਉਹ ਆਪਣੀ ਤਰਜ਼ ਜੀ ਤੇ ਸੀਗਾ, ਉਹਦੀਆਂ ਮੈਂ ਦੋ ਕੁ ਲਾਈਨਾਂ ਸੁਣਾਉਂਗਾ। ਉਹ ਕਹਿੰਦਾ ਵੀ एक तरफ राम और एक तरफ लक्ष्मण, ओ एक तरफ राम और एक तरफ लक्ष्मण, बीच में खड़े हैं मेरे बजरंगी। एक तरफ राम और एक तरफ लक्ष्मण, बीच में खड़े हैं मेरे बजरंगी। हो वीर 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 बजरंगी, हो मेरे वीर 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 बजरंगी। एक तरफ राम और एक तरफ लक्ष्मण, बीच में खड़े हैं मेरे बजरंगी। ਇਸ ਤਰ੍ਹਾਂ ਦਾ ਜੀ। ਉਹ ਕਹਿੰਦਾ, ਕੀ ਕਹਿੰਦਾ? हो राम नाम की माला तेरे गले में साजे, हो दर्द मिटाते हो उसके जो तेरे चरणों से लागे। हो राम नाम की माला तेरे गले में साजे, हो दर्द मिटाते हो उसके जो तेरे चरणों से लागे। ਕਹਿੰਦਾ, हो बूटी को लाते हैं, बूटी को लाते हैं लक्ष्मण, बचाते हैं बजरंगी। हो वीर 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 बजरंगी, हाँ बोलो, वीर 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 बजरंगी। एक तरफ राम और एक तरफ लक्ष्मण, बीच में खड़े हैं मेरे बजरंगी। ਜੈ ਸ਼੍ਰੀ ਰਾਮ, ਰਾਮ ਰਾਮ, ਇਸ ਤਰ੍ਹਾਂ ਦਾ। ਅਸਲ 'ਚ ਟਾਈਮ ਬਾਹਲਾ ਹੋ ਗਿਆ ਨਾ, ਲੋਕ ਕੰਮਾਂ ਤੇ ਚਲੇ ਜਾਂਦੇ ਆ, ਤਾਂ ਕਰਕੇ ਫਿਰ ਇਸ ਵੇਲੇ ਬੰਦਾ ਕੋਈ ਮਿਲਦਾ ਨਹੀਂ। ਅਸੀਂ ਜਾਣਾ ਥੋੜ੍ਹਾ ਜਿਹਾ ਲੇਟ, ਉਸਤਾਦ ਜੀ ਆਉਂਦੇ ਹੁੰਦੇ ਆ 11:30, 12 ਵਜੇ, ਤਾਂ ਫਿਰ ਉਦੋਂ ਜਾਈਦਾ। ਬਹੁਤ ਅੱਛਾ, thank you, thank you, thank you. ਬਾਕੀ ਵਧੀਆ ਜੀ, ਕਿਰਪਾ ਮਾਲਕ ਦੀ। ਚੜ੍ਹਦੀ ਕਲਾ।
6। ਹੋਰ ਕੋਈ ਭਰਾ ਮੇਰਾ ਜੇ ਕੋਈ ਬਠਿੰਡਾ ਤੋਂ, ਅਸੀਂ ਬਠਿੰਡਾ ਤੋਂ ਖਾਸ ਵੀਰੇ। ਪਰਮਾਤਮਾ ਸਦਾ ਖੁਸ਼ ਰੱਖੇ। Thank you ਜੀ, thank you. ਸਾਰਾ ਦਿਨ ਉਹਦੇ ਕਹਿਣ ਵਾਂਗੂ ਬਸ ਐਂ ਹੀ ਬੈਠੇ ਰਹੀਦਾ ਜੀ, ਰਾਮ ਰਾਮ ਕਰਦੇ ਹਨਾ, ਵਾਹਿਗੁਰੂ ਵਾਹਿਗੁਰੂ ਕਰਦੇ। ਅਸਲ 'ਚ ਮੈਂ ਤਾਂ ਐਂ ਹੀ ਬੈਠਾ ਰਹਿੰਦਾ, ਉਹ ਐਂ ਬੈਠੇ ਰਹਿੰਦੇ, ਫਿਰ ਉਹ ਸਮਾਂ ਸਾਰਾ ਐਂ ਨਿਕਲ ਜਾਂਦਾ। ਕਰਮ ਤਾਂ ਬੰਦੇ ਨੇ ਆ ਦੁਨਿਆਵੀ ਦੁਨੀਆ 'ਚ ਤਾਂ ਕਰਨੇ ਹੀ ਕਰਨੇ। ਹੋਰ ਕੀ ਸੁਣਾਈਏ? ਇੱਕ ਨਾ ਮੈਂ ਸੂਫੀ ਸੌਂਗ ਕੀਤਾ ਸੀਗਾ, YouTube ਤੇ ਨਾ ਸਰਚ ਕਰਿਓ, ਮਾਰ ਲਿਓ ਚੰਗਾ ਕਦੇ, HARDEEP SHAH ਕਰੋਗੇ ਨਾ YouTube ਤੇ ਸਰਚ, ਤੇ ਤੂੰਬਾ ਹੈ, ਉਹ ਆਪਣੇ ਨਕੋਦਰ ਵਾਲੇ ਸਾਈਂ ਜੀ ਹੈ ਨਾ, ਤੇ ਉਹਨਾਂ ਦਾ ਮੈਂ ਤੂੰਬਾ ਕੀਤਾ ਸੀਗਾ, ਤੇ ਉਹ ਵੇਖਿਓ ਚੰਗਾ। ਮੈਂ ਕੰਮ ਕਰਦੀ। ਹਾਂ, ਬਿਲਕੁਲ, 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 ਬਿਲਕੁਲ। ਉਹ ਸੁਰਤੀ ਫਿਰ ਬੰਦੇ ਦੀ ਉਧਰ ਜੁੜੀ ਰਹਿੰਦੀ ਹੈ ਨਾ। ਤੁਹਾਡੇ ਕਹਿਣ ਨੂੰ ਘਰ ਦੇ ਕੰਮ ਵੀ ਜ਼ਰੂਰੀ ਹੈ, ਘਰ ਦੇ ਕੰਮ ਵੀ ਜ਼ਰੂਰੀ। ਹੋ ਕੀ ਭਰਾ ਨਹੀਂ ਜਾਣਗੇ। ਹਾਂ, ਹੱਕ ਬਣਦਾ ਵੀ, ਉਹਨਾਂ ਦਾ ਵੀ ਹੱਕ ਬਣਦਾ। ਰੁੱਸਣਾ ਕਾਹਤੋਂ ਨਹੀਂ, ਹੱਕ ਨਹੀਂ ਬਣਦਾ ਅਗਲੇ ਦਾ। ਅੱਛਾ, ਉਹ ਪਿੱਛੇ ਉਹ ਬਣਾਇਆ ਹੱਸ ਕੇ ਜੇ ਹਨਾ। ਅੱਛਾ। ਆ ਦੇਖ ਲਓ, ਤੁਹਾਡੇ ਵਾਲੀ ਗੱਲ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੁੜਦਾ। ਰੱਬ ਦੀ ਗੱਲ ਕਰ ਲੈ, ਕਿਸੇ ਨੇ ਨਹੀਂ ਜੁੜਨਾ।
اچھا، اوہ میں تہانوں سناؤنا جی۔ اوہ کہندا، چھیڑ او ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ। ਛੇੜ ਓ ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ। ਓਏ ਬੜਾ ਭਾਲਿਆ ਤੂੰ ਸੀ ਮਿਲ ਗਿਆ, ਬੜਾ ਭਾਲਿਆ ਤੂੰ ਸੀ ਮਿਲ ਗਿਆ, ਮੈਂ ਤੇਰੇ ਨਾਲ ਲਾ ਲਈ, ਲਾ ਲਈ। ਛੇੜ ਓ ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ। ਓਏ ਬੜਾ ਭਾਲਿਆ ਤੂੰ ਸੀ ਮਿਲ ਗਿਆ, ਬੜਾ ਭਾਲਿਆ ਤੂੰ ਸੀ ਮਿਲ ਗਿਆ, ਮੈਂ ਤੇਰੇ ਨਾਲ ਲਾ ਲਈ, ਲਾ ਲਈ। ਛੇੜ ਓ ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ। ਕਹਿੰਦਾ ਜੇ ਤੂੰ ਮੇਰੇ ਮੱਥੇ ਲਿਖਤਾ, ਮੈਂ ਕਿਉਂ ਮੱਥਾ ਮਾਰਾਂ। ਕਹਿੰਦਾ ਜੇ ਤੂੰ ਮੇਰੇ ਮੱਥੇ ਲਿਖਤਾ, ਮੈਂ ਕਿਉਂ ਮੱਥਾ ਮਾਰਾਂ। ਓ ਤੂੰ ਹੀ ਦੇਵਣ ਖੋਵਣ ਵਾਲਾ ਲੰਮੀਆਂ ਲੰਮੀਆਂ ਕਾਰਾਂ। ਤੂੰ ਹੀ ਦੇਵਣ ਖੋਵਣ ਵਾਲਾ ਲੰਮੀਆਂ ਲੰਮੀਆਂ ਕਾਰਾਂ। ਉਹ ਕਹਿੰਦਾ ਕੋਈ ਪੱਤਲਾਂ ਚੋਂ ਖਾਵੇ, ਕੋਈ ਵਿੱਚ ਸੋਨੇ ਦੀ ਥਾਲੀ। ਛੇੜ ਓ ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ। ਓਏ ਬੜਾ ਭਾਲਿਆ ਤੂੰ ਸੀ ਮਿਲ ਗਿਆ, ਮੈਂ ਤੇਰੇ ਨਾਲ ਲਾ ਲਈ, ਲਾ ਲਈ। ਛੇੜ ਓ ਬਾਬਾ, ਛੇੜ ਓ ਬਾਬਾ ਤਾਰ ਕੋਈ ਤੂੰਬੇ ਵਾਲੀ।
ਫਿਰ ਕਹਿੰਦਾ, ਮਾਰ ਪਲਾਥੀ ਬਹਿ ਗਈ ਤੇਰੇ ਦਰ ਤੇ ਧਿਆਨ ਲਗਾ ਕੇ, ਉਹ ਮਾਰ ਪਲਾਥੀ ਬਹਿ ਗਈ ਤੇਰੇ ਦਰ ਤੇ ਧਿਆਨ ਲਗਾ ਕੇ, ਉਹ ਕੀ ਲਾਊ ਢੇਰੀ ਜਿਹੜਾ ਪਹਿਲਾਂ ਹੀ ਬਹਿ ਗਿਆ ਢਾਹ ਕੇ, ਉਹ ਕੀ ਲਾਊ ਢੇਰੀ ਜਿਹੜਾ ਪਹਿਲਾਂ ਹੀ ਬਹਿ ਗਿਆ ਢਾਹ ਕੇ। ਓਏ ਨਜ਼ਰ ਲੱਗੇ ਨਾ ਮੇਰੇ ਯਾਰ ਨੂੰ, ਮੈਂ ਪੋਚ ਕੇ ਅੱਖ ਬਚਾ ਲਈ। ਛੇੜ ਓ ਬਾਬਾ, ਛੇੜ ਓ ਬਾਬਾ, ਤਾਰ ਕੋਈ ਤੂੰਬੇ ਵਾਲੀ। ਓਏ ਬੜਾ ਭਾਲਿਆ ਤੂੰ ਸੀ, ਮਿਲ ਗਿਆ ਮੈਂ ਤੇਰੇ ਨਾਲ ਲਾ ਲਈ, ਲਾ ਲਈ। ਛੇੜ ਓ ਬਾਬਾ, ਛੇੜ ਓ ਬਾਬਾ, ਤਾਰ ਕੋਈ ਤੂੰਬੇ ਵਾਲੀ। ਐਂਡ ਤੇ ਕਹਿੰਦਾ, ਲੋਕੀ ਭਾਲਣ ਮਿਰਚ ਮਸਾਲਾ, ਦੁਨੀਆ ਬੜੀ ਰੰਗੀਨ। ਉਹ ਲੋਕੀ ਭਾਲਣ ਮਿਰਚ ਮਸਾਲਾ, ਦੁਨੀਆ ਬੜੀ ਰੰਗੀਨ। ਉਹ ਸ਼ਾਹ ਦੀ ਆ ਗਈ ਸੁਰਤ ਟਿਕਾਣੇ, ਘੁੰਮਦੀ ਵਿਖੇ ਜ਼ਮੀਨ। ਉਹ ਸ਼ਾਹ ਦੀ ਆ ਗਈ ਸੁਰਤ ਟਿਕਾਣੇ, ਘੁੰਮਦੀ ਵਿਖੇ ਜ਼ਮੀਨ। ਓਏ ਤੂੰ ਸਿਖਾ ਦੇ ਇੱਕ ਹੱਥ ਨਾਲ ਵੱਜਦੀ ਕਿੱਦਾਂ ਤਾੜੀ। ਛੇੜ ਓ ਬਾਬਾ, ਛੇੜ ਓ ਬਾਬਾ, ਤਾਰ ਕੋਈ ਤੂੰਬੇ ਵਾਲੀ। ਓਏ ਬੜਾ ਭਾਲਿਆ ਤੂੰ ਸੀ, ਮਿਲ ਗਿਆ ਮੈਂ ਤੇਰੇ ਨਾਲ ਲਾ ਲਈ, ਲਾ ਲਈ, ਛੇੜ ਓ ਬਾਬਾ। ਵਾਹਿਗੁਰੂ, ਵਾਹਿਗੁਰੂ, ਮਾਲਕ ਤੇਰਾ ਵੀ ਭਲਾ ਕਰੇ। ਕਿੰਨੇ ਮਿੰਟ ਹੋ ਗਏ ਜੀ? 13, 14। ਹੋਰ ਕੀ ਸੁਣਾਈਏ ਭਾਈ? 15 ਮਿੰਟ। ਹੋਰ ਜੀ, ਬਾਕੀ ਜਿਹੜੇ ਭਰਾ ਲਾਈਵ ਦੇਖ ਰਹੇ ਆ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਹਨਾ? ਸਾਰਿਆਂ ਦੇ ਕੰਮਕਾਜ ਮਹਿਫੂਜ਼ ਰੱਖੇ। ਲਓ ਜੀ, 14-15 ਮਿੰਟ ਹਾਏ, ਇਹ ਨਾਮ ਆ ਕਿ ਵੈਸੇ ਹੀ ਆ ਗਿਆ? ਆਂਟ ਛੇਤਰੀ IB, ਹਾਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਰਾ। ਰਾਮ ਰਾਮ, ਵਾਹਿਗੁਰੂ। ਭਰਾ ਚੜ੍ਹਦੀ ਕਲਾ 'ਚ ਸਭ ਨੂੰ ਰੱਖੇ। ਅਸੀਂ ਵੀਰੇ ਬਠਿੰਡੇ ਤੋਂ ਆ, ਬਠਿੰਡਾ ਪੰਜਾਬ ਵੀਰੇ। ਪਹਿਲਾਂ ਵੇਖ ਰਹੇ ਸੀਗੇ ਜਾਂ ਹੁਣ ਆਏ ਜੀ ਲਾਈਵ ਦੇ ਵਿੱਚ? ਉਹ ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਦਿਲ ਕਰੇ ਵੇਖਦਾ ਰਵਾਂ, ਕਿੰਨਾ ਸੋਹਣਾ। ਦਰ ਤੇਰਾ ਏ, ਜ਼ਿੰਦਗੀ ਹੀ ਮੇਰੀ, ਕਰਨੀ ਏ ਵਿੱਚ ਪੂਜਾ ਤੇਰੀ। ਉਹ ਖਾ ਖਾ ਠੋਕਰਾਂ ਮੈਂ, ਉਹ ਖਾ ਖਾ ਠੋਕਰਾਂ ਮੈਂ, ਦਰ ਤੇਰੇ ਆਇਆ। ਖਾ ਖਾ ਠੋਕਰਾਂ ਮੈਂ, ਦਰ ਤੇਰੇ ਆਇਆ। ਦਿਲ ਕਰੇ ਵੇਖਦਾ ਰਵਾਂ, ਉਹ ਕਿੰਨਾ ਸੋਹਣਾ ਦਰ ਬਾਬੇ ਨੇ ਬਣਾਇਆ। ਉਹ ਨਾ ਫਿਰ ਉਹ ਜਿਹਾ ਸਮਾਂ ਲਿਆਉਂਦਾ। ਉਹਦੇ ਕਹਿਣ ਵਾਂਗੂ ਜਿਹੜਾ ਹੁੰਦਾ ਨਾ ਉਹ ਆਹ ਕਲਯੁੱਗ, ਸਤਯੁੱਗ, ਹਨਾ। ਜਿਹੜੀ ਆਪਣੀ ਹਵਾ ਵਾਲੀ ਵਾਈਬ੍ਰੇਸ਼ਨ ਹੈ ਨਾ ਜਿਹੜੀ। 17। Thank you ਜੀ। ਵੈਸੇ ਨਾ ਭੈਣੇ, ਮੈਂ ਨਾ ਆਪਣਾ ਇੰਸਟਾਗ੍ਰਾਮ ਬਹੁਤ ਘੱਟ ਚਲਾਉਂਦਾ। ਉਹ ਜੇ ਮੈਂ ਕੋਈ ਵੀਡੀਓ ਦੇ ਨਾਲ ਉਹ ਹੈਗਾ ਅਟੈਚ ਵਗੈਰਾ ਹੈਗਾ, ਉਹ ਜੇ ਮੈਂ ਕੋਈ ਵੀਡੀਓ ਵਗੈਰਾ ਤੇ ਉਹ 'ਤੇ ਫੇਸਬੁੱਕ ਵਗੈਰਾ ਤੇ ਪਾਉਂਦੇ ਆਪਾਂ, ਹਨਾ, ਤਾਂ ਉਹ ਉੱਤੇ ਇੰਸਟਾ ਤੇ ਪੈ ਜਾਂਦੀ ਹੈ। ਤੇ ਬਾਕੀ ਇੰਸਟਾ ਮੈਂ ਬਹੁਤ ਘੱਟ ਚਲਾਈ ਹੈ, ਹਿਸਾਬ ਕਿਤਾਬ ਜਿਹਾ ਹੈ ਨਹੀਂ ਬਾਹਲਾ ਫੋਨ ਜਿਹਾ। ਆ ਵੀ ਲਾਈਵ ਹੁਣ ਕਰਨ ਲੱਗੇ ਆ ਬਸ, ਉਹ ਕਹਿੰਦੇ ਹੌਲੀ ਹੌਲੀ ਹਨਾ ਜੱਗ ਜੀ ਖੁੱਲ੍ਹ ਜਾਂਦੀ ਹੈ, ਆ ਕਰਕੇ ਦੇਖ ਲਈਏ ਹਨਾ ਚੈਨਲ ਵਾਲਾ ਵੀ। Thank you ਜੀ, thank you. ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਹੋਰ ਠੀਕ ਹੈ ਭੈਣੇ? ਚੱਲਦੇ ਹਾਂ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਰਾਮ ਰਾਮ, ਹਰ ਹਰ ਮਹਾਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਰਾਧੇ ਰਾਧੇ।